ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਤੁਹਾਡੇ ਦਰ ਤੇ ਅੱਜ ਅਕਾਲੀ ਦਲ ਫਤਿਹ ਨੇ ਅਕਾਲੀ ਦਲ ਵਾਰਸ ਪੰਜਾਬ ਚ ਆਪਣਾ ਰਲੇਵਾ ਕਰਤਾ ਹੈ ਇਸ ਅਕਾਲੀ ਦਲ ਫਤਿਹ ਦੇ ਜਿਹੜੇ ਜਿੰਨੇ ਵੀ ਆਉਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ ਚ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਨਸਤਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ ਅੱਗੇ ਵਧਾਇਆ ਸਹੀ ਅਰਥਾਂ 'ਚ ਨਹੀਂ ਤੇ ਪੰਥ ਕੇ ਇੱਕ ਦਾ ਰੌਲਾ ਤੇ ਰੋਜ ਪੈਂਦਾ ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਇੱਕ ਇਕਤਾ ਕਰਨੀ ਤੇ ਇਦਾਂ ਹੁੰਦੀ ਆ ਤੇ ਇਸ ਕਰਕੇ ਅਸੀਂ ਉਹਨਾਂ ਦਾ ਉਹਨਾਂ ਦੀ ਟੀਮ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰ ਅਮਰਤਪਾਲ ਨੂੰ ਜਿਹੜਾ ਲੋਕ ਸਭਾ ਨਹੀਂ ਕਿ ਚੁੱਤੀ ਉਹ ਤੁਹਾਨੂੰ ਮੰਨ ਲઈએ ਤੁਸੀਂ ਕਿਸ ਤਰ੍ਹਾਂ ਦੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਹੋਣਾ ਚਾਹੀਦਾ ਸੀ ਜਿਹੜੇ ਆਪਣੇ ਲੋਕਾਂ ਦੀ ਪੰਜਾਬ ਦੀ ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਦਾ ਬਹੁਤ ਵੱਡਾ ਧੱਕਾ ਹੈ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ ਚ ਲੈ ਜਾਂਦਾ ਨਹੀਂ ਜਾ ਰਿਹਾ ਭਾਈ 2027 ਦੀ ਗੱਲ ਹੋਈ ਹੈ ਕਿ 2027 ਦੇ ਵਿੱਚ ਸਰਕਾਰੀ ਖਾਲਸਾ ਬਣਾਵਾਂਗੇ ਕੀ ਰਣਨੀਤੀ ਤਿਆਰ ਕੀਤੀ ਹੈ ਰਣਨੀਤੀ ਜੀ ਇਕਤਾ ਚ ਇਹ ਸਰਕਾਰ ਨਿਕਲੂਗੀ ਜੇ ਅਸੀਂ ਇੱਕ ਹੋਵਾਂਗੇ ਇਕੱਠੇ ਹੋ ਕੇ ਚੱਲਾਂਗੇ ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ ਜੋ ਸਾਡੇ ਨਾਲ ਤਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿਦਾਂ ਨਸ਼ਿਆਂ 'ਚ ਮਾਰਿਆ ਜਾ ਰਿਹਾ ਹੈ ਸਾਡੇ ਨੌਜਵਾਨਾਂ ਨਾਜਾਇਜ਼ ਹ ਰਾਸਤਾ 'ਚ ਲੰਬੇ ਸਮੇਂ ਤੋਂ ਕਈ-ਕਈ ਸਾਲ ਉਹਨਾਂ ਦੀ ਸਜਾਵਾਂ ਤੋਂ ਵੀ ਉੱਪਰ ਹੋ ਚੁੱਕੇ ਆ ਫਿਰ ਵੀ ਨਹੀਂ ਛੱਡਿਆ ਜਾ ਰਿਹਾ ਤੇ ਇਹ ਇਹ ਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋ ਕੇ ਹਮਲਾ ਮਾਰਨ ਦੀ ਲੋੜ ਹੈ ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੇ ਮੇਰਾ ਖਿਆਲ ਹੈ ਕਿ ਐਨਐਸਐਲ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਐਨੇ ਚਿਰ ਚ ਪੰਜਾਬ ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ ਉਹਨਾਂ ਨੂੰ ਖਾਲੀ ਨਸ਼ੇ ਨੂੰ ਵਡਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁਟਿਆ ਆਇਆ ਹੈ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦੇ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਅਸਾਨ ਨਹੀਂ ਕੀਤਾ ਉਹਨਾਂ ਨੇ ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਆ ਤੇ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ ਜੋ ਉਹਨਾਂ ਦੇ ਸਾਥੀ ਇੱਥੇ ਵੀ 40-45 ਜੇਲ੍ਹਾਂ 'ਚ ਬੈਠੇ ਆ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਪੰਜਾਬ ਲੈ ਜਾਂਦਾ ਜਾਏਗਾ ਪੰਜਾਬ ਲੈ ਕੇ ਕਹਿੰਦੇ ਕਾਨੂੰਨੀ ਕਰਵਾ ਦੇਣੀ ਹੈ। ਹਾਂਜੀ ਪੰਜਾਬ ਲੈ ਆ ਕੇ ਕਹਿੰਦੇ ਕਾਨੂੰਨੀ ਕਰਵਾ ਦੇਣੀ ਹੋਣੀ ਜਿਹੜੇ ਪੁਰਾਣੇ ਕੇਸੇ ਬਹੁਤ ਨੇ। ਨਹੀਂ ਚਲੋ ਉਹ ਤੇ ਕ੍ਰੋਨੀ ਕਾਰਵਾਈ ਤੇ ਮੇਰੇ ਖਿਆਲ ਕੋਈ ਬਣਦੀ ਤੇ ਨਹੀਂ ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲੈ ਜਾਂਦਾ ਜਾਂਦਾ ਤੇ ਚਲੋ ਉਹ ਐਸੀ ਉਹਨਾਂ ਦਾ ਐ ਵਿਸ਼ੀਦਾ ਤੋਂ ਸਵਾਗਤ ਕਰਦੇ ਆ ਕਿ ਉਥੇ ਜੋ ਉਹਨਾਂ ਨੂੰ ਬਹੁਤ ਦੂਰ ਸੁੱਟਿਆ ਹੋਇਆ ਸੀਗਾ ਉਹਨਾਂ ਦੇ ਪਰਿਵਾਰਾਂ ਤੋਂ ਦੂਰ ਉਹਨਾਂ ਨੂੰ ਸਲਮਨ ਦਾ ਥੋੜਾ ਮੌਕਾ ਮਿਲੂਗਾ ਤੇ ਪਰ ਇਹ ਸਰਕਾਰ ਦੀ ਸਰਹ ਸਰ ਧੱਕੇਸ਼ਾਈ ਹੈ ਕਿ ਉਹਨਾਂ ਨੂੰ ਅ ਅੰਦਰ ਰੱਖਣਾ ਉਹਨਾਂ ਤੇ ਉਹਨਾਂ ਨੂੰ ਜ਼ਮਾਨਤ ਨਾ ਦੇਣੀ ਜਾਂ ਉਹਨਾਂ ਤੇ ਜੋ ਵੀ ਛੋਟੇ ਛੋਟੇ ਕੇਸਾਂ ਚ ਵੀ ਜਿਹੜੇ ਕਈ ਅਜਨਾਲਾ ਕੇਸ ਮੇਨ ਬਣਾਇਆ ਕਈ ਬੰਦੇ ਉੱਚ ਉਹਦੇ ਬੰਦੇ ਉਥੇ ਚ ਗਾਇਬ ਨਹੀਂ ਉਥੇ ਪਹੁੰਚੇ ਵੀ ਨਹੀਂ ਉਹਨਾਂ ਨੂੰ ਵੀ ਅਦੋ-ਦੋ ਤਿੰਨ-ਤਿੰਨ ਸਾਲ ਤੋਂ ਅੰਦਰ ਰੱਖਿਆ ਹੋਇਆ ਉਹਨਾਂ ਨੂੰ ਜਮਾਨਤ ਨਹੀਂ ਦਿੱਤੀ ਜਾ ਰਹੀ ਇਹ ਬਹੁਤ ਵੱਡੀ ਬੇਇਨਸਾਫੀ ਵਿੱਚ ਕੱਟ ਕੀਤਾ ਗਿਆ ਕੀ ਕਾਰਨ ਜਿਹੜੇ ਦਿੱਤੇ ਪਈ ਆ ਗਿਆ ਜਾਂ ਪਤਾ ਨਹੀਂ ਗਲੀਦਲ ਕਤੇ ਤਮਾਰਿ ਸਪਜਾ ਦੇਖੇ ਅਰਣਿਤੀ ਜੱਗੀ ਫੈਸਲੇ ਕਿਤੇ ਇਹ ਫੈਸਲਾ ਤੇ ਇਹੋ ਜੀ ਅਕਾਲੀ ਦਲ ਜੋ ਖਤੇ ਸੀਗਾ ਉਹਦੇ ਪ੍ਰਧਾਨ ਸਿਕਰਨ ਸਿੰਘ ਤੇ ਉਹਨਾਂ ਦੀ ਜਥੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੁੰਦਾ ਸਮਾਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਸ ਪੰਜਾਬ ਚ ਆਪਣਾ ਰਲੇਵਾ ਕਰ ਦਿੱਤਾ ਅਸੀਂ ਉਹਨਾਂ ਦੀ ਟੀਮ ਦਾ ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਸਾਰੇ ਆ ਇੱਕੋ ਹੀ ਏ ਤੇ ਤਾਂ ਹੀ ਆਪਾਂ ਜੋ ਸਾਡੀ ਕੌਮ ਤੇ ਜ਼ੁਲਮ ਹੋ ਰਿਹਾ ਧੱਕਾ ਹੋ ਰਿਹਾ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀਆਂ ਉਹਨੂੰ ਰੋਕ ਸਕਦੇ ਹਾਂ ਓਕੇ ਥੈਂਕ ਯੂ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਵਾਰੀ ਆ ਜਾਓ ਆ ਜਾਓ ਆਜਾਓ ਕਾਲੇ ਸਦੀਵੰਨੋਂ ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਉਹਦੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਗੁਰਦੁਆਰਾ ਰੇਡੂ ਸਾਹਿਬ ਸਾਨੇਵਾਲ ਵਿਖੇ ਜਿਹੜਾ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਫਤਿਹ ਸੀਗਾ ਉਦਾਹਰਣ ਲਈ ਮਾ ਹੋਇਆ ਹੈ ਸ਼ਰੋਬਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ ਉਸ ਦੇ ਸਬੰਧੀ ਅੱਜ ਪ੍ਰੋਗਰਾਮ ਰੱਖਿਆ ਹੋਇਆ ਸੀ ਇਹ ਹੋਰ ਇਸ ਸਬੰਧੀ ਕੀ ਕਹਿਣਾ ਹੈ ਜੀ ਅੱਜ ਜਿਹੜੇ ਐਨਐਸਏ ਤਹਰ ਜਿਨ੍ਹਾਂ ਦੇ ਮੁਕੱਦਮਾ ਦਰਜ ਸੀ ਵੀ ਅੱਜ ਸਾਡੇ ਬਹੁਤ ਮਾੜੀ ਗੱਲ ਹੈ ਜੀ ਸਰਕਾਰ ਦੀ 2 ਸਾਲ ਪੂਰੇ ਹੋ ਚੁੱਕੇ ਆ ਫੇਰ ਵੀ ਅਮਰਤਪਾਲ ਉਹਨਾਂ ਦੇ ਚਾਚਾ ਜੀ ਤੇ ਬੱਪਲ ਪ੍ਰੀਤ ਨੂੰ ਐਨਐਸਏ ਨਹੀਂ ਹਟਾਈ ਗਈ ਉਹਨਾਂ ਤਿੰਨਾਂ ਤੋਂ ਤੇ ਬਾਕੀ ਜਿਹੜੇ 7 ਜਣੇ ਸੀ ਉਹਨਾਂ ਤੋਂ ਐਨਐਸਸੀ ਹਟਾ ਕੇ ਪੰਜਾਬ ਦੇ ਵਿੱਚ ਭੇਜਿਆ ਜਾਊਗਾ ਤੇ ਫਰਦਰ ਜਿਹੜੇ ਕੇਸ ਸੀਗੇ ਯੂਪੀਏ ਵਾਲੇ ਆ ਜਨਾਲੇ ਵਾਲੇ ਉਹਦੇ ਵਿੱਚ ਪ੍ਰोसीडिंग ਚੱਲੂਗੀ ਕੇਸਿਸ ਦੀ ਪਰ ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿ ਜਿਹੜੇ ਸਾਡੇ ਤਿੰਨ ਸਿੰਘ ਹੈ ਉਹਨਾਂ ਵਾਸਤੇ ਕੋਈ ਰਾਇਤ ਨਹੀਂ ਉਹਨਾਂ ਨੇ ਕੀਤੀ ਆ ਜੋ ਬਾਪੂ ਨਾਲ ਆ ਜੋ ਵਾਰਿਸ ਪੰਜਾਬ ਦੀ ਵਿੱਚ ਮਰ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਰੇਡੂ ਸਾਹਿਬ ਗੁਰੂਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਅਰਦਾਸ ਬੇਨਤੀ ਕਰਕੇ ਜਿਹੜੀ ਹੈ ਕਾਲੀ ਦਰਬਾਰਸ ਪੰਜਾਬ ਦੀ ਜਿਹੜੀ ਜੱਥੇਬੰਦੀ ਹੈ ਤੇ ਸ਼੍ਰੋਮਣੀ ਕਾਲੀ ਦਲ ਫਤਿਹ ਅੱਜ ਇੱਕਮਿਕ ਹੋ ਗਏ ਆ ਤੇ ਫਤਿਹ ਨੇ ਜਿਹੜਾ ਭਾਈ ਅਮਰਤਪਾਲ ਸਿੰਘ ਆ ਉਹ ਸਾਡਾ ਮੁੱਖ ਸੇਵਾਦਾਰ ਹੋਊਗਾ ਤੇ ਅਸੀਂ ਸਾਰਿਆਂ ਨੇ ਮੰਨ ਲਿਆ ਅਸੀਂ ਸਾਰੇ ਇੱਕਤਾ ਇੱਕ ਤਾਂ ਕਹੀ ਜਾਂਦੇ ਆ ਇੱਕਤਾ ਕੋਈ ਜੱਥੇਬੰਦੀ ਨਹੀਂ ਹੈ ਇੱਕਤਾ ਤਾਂ ਕੀਤਿਆਂ ਹੋਣੀ ਹੈ ਜਿਹੜੇ ਲੀਡਰ ਕਹਿੰਦੇ ਆ ਏਕਤਾ ਕਰਨੀ ਚਾਹੀਦੀ ਹੈ ਅਸੀਂ ਭਾਈ ਅੱਜ ਬਿਨਾਂ ਸ਼ਰਤ ਏਕਤਾ ਕਰ ਦਿੱਤੀ ਹੈ ਏਕਤਾ ਦੀ ਰਾਹ ਖੋਲ੍ਹ ਦਿੱਤੇ ਹੈ ਤੇ ਹੁਣ ਸਾਰਿਆਂ ਨੂੰ ਏਕਤਾ ਕਰਕੇ ਇੱਕ ਲੜੀ ਤੇ ਪਰੋਚ ਸਰਕਾਰੇ ਖਾਲਸਾ ਬਣਾਉਣਾ ਚਾਹੀਦੀ ਹੈ ਅਸੀਂ ਭਾਈ ਏਕਤਾ ਕਰਤੀ ਹੈ ਤੇ ਬਿੜੇ ਨਿਸ਼ਕਾਮ ਬਿਲਕੁਲ ਕੋਈ ਯੋਧਾ ਨਹੀਂ ਕੋਈ ਗੱਲਬਾਤ ਨਹੀਂ ਤੇ ਚੜਦੀ ਕਲਾ ਚ ਅਸੀਂ ਰਹਿਵਾਂਗੇ ਤੇ ਅਸੀਂ ਭਾਈ ਏਕਤਾ ਕਰਤੀ ਉਹਨਾਂ ਲੋਕ ਸਿੰਘਾਂ ਨੇ ਪਹਿਲਾਂ ਡੇਬਰੂਗੜ੍ਹ ਚ ਏਕਤਾ ਕਰਤੀ ਆਪਣੇ ਖਡੂਰ ਸਾਹਿਬ ਚ ਏਕਤਾ ਕਰਤੀ ਸੀ ਤੇ ਇੱਕ ਇੱਕ ਤਾਂ ਫਰੀਦਕੋਟ ਚ ਹੋ ਗਈ ਆ ਤੇ ਹੁਣ ਆ ਸਾਰੀ ਪੰਥ ਦੀ ਏਕਤਾ ਹੋ ਗਈ ਆ ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ ਆਪੋ ਆਪਣੀਆਂ ਸਾਰੀਆਂ ਛੱਡ ਗਏ ਜਿਹੜੀਆਂ ਮੰਚੀਆਂ ਬਾਈ ਡਾਈਆਂ ਉਹਨੂੰ ਖਤਮ ਕਰੀਏ ਤੇ ਕਿਉਂਕਿ ਕੌਮ ਵੱਡੀ ਹੁੰਦੀ ਆ ਪਾਰਟੀ ਵੱਡੀ ਨਹੀਂ ਹੁੰਦੀ ਬੰਦਾ ਵੱਡਾ ਨਹੀਂ ਹੁੰਦਾ ਕੌਮ ਵੱਡੀ ਹੁੰਦੀ ਆ ਏਕਤਾ ਕਰੀਏ ਮੈਂ ਆਪਣਾ ਫਰਜ਼ ਨਿਭਾ ਦਿੱਤਾ ਤੇ ਹੁਣ ਸਾਡੀ ਕੌਮ ਫਰਜ਼ ਨਿਭਾਵੇ 2027 ਦੀ ਸਰਕਾਰੀ ਖਾਲਸਾ